ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੂਜਾ ਹੈ।
ਅਹ ਕੀ ਕਹਿਣਾ ਚਾਹੋਗੇ, ਜਿਹੜਾ ਇੱਥੇ ਇੱਕ ਗਰਾਊਂਡ ਹੈਗਾ, ਇੱਥੇ ਬੱਚੇ ਖੇਡਣ ਆਉਂਦੇ, ਪਰ ਇੱਥੇ ਸਟਾਲਾਂ ਲੱਗ ਰਹੀਆਂ ਨੇ?
ਨਹੀਂ, ਇਹ ਐਕਚੁਅਲੀ ਜਿਹੜਾ ਖੇਡ ਦਾ ਗਰਾਊਂਡ ਹੈ, ਮੇਰੇ ਹਿਸਾਬ ਨਾਲ ਇਹ ਸਿਰਫ ਖੇਡ ਲਈ ਵਰਤਿਆ ਜਾਣਾ ਚਾਹੀਦਾ ਹੈ, ਕਿਉਂਕਿ ਪਟਾਕੇ ਨੇ, ਜਦੋਂ ਸਟਾਲ ਲਗਾਉਣਗੇ ਤਾਂ ਪਾਈਪਾਂ ਵੀ ਲਗਾਉਂਦੇ ਨੇ, ਕੰਚ ਵੀ ਟੁੱਟ ਟੁੱਟਦਾ ਹੈ ਔਰ ਬਹੁਤ ਸਾਰਾ ਕਚਰਾ ਹੁੰਦਾ ਹੈ, ਔਰ ਜਿਹੜਾ ਜਿੰਨੇ ਦਿਨ ਸਟਾਲ ਲੱਗੇਗੀ, ਉਨੇ ਦਿਨ ਖੇਡਾਂ ਵੀ ਬੰਦ ਰਹਿਣਗੀਆਂ। ਇੱਕ ਵੈਸੇ ਵੀ ਬਲੋਕ ਦੀਆਂ, ਡਿਸਟ੍ਰਿਕਟ ਦੀਆਂ ਵੱਖ-ਵੱਖ ਖੇਡਾਂ ਚੱਲ ਰਹੀਆਂ ਨੇ, ਤਾਂ ਬੱਚਿਆਂ ਦੀ ਪ੍ਰੈਕਟਿਸ 'ਤੇ ਵੀ ਇਸ ਚੀਜ਼ ਦਾ ਬਹੁਤ ਅਸਰ ਪਏਗਾ। ਤਾਂ ਮੇਰੇ ਅਕੋਰਡਿੰਗ ਇਹ ਪਟਾਕਿਆਂ ਦੀਆਂ ਜੋ ਸਟਾਲ ਨੇ, ਕਿਸੇ ਹੋਰ ਖੁੱਲ੍ਹੀ ਜਗ੍ਹਾ 'ਤੇ ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਪ੍ਰਬੰਧ ਕਰਨਾ ਚਾਹੀਦਾ ਹੈ।
ਲੱਗਦਾ ਨਹੀਂ ਵੀ ਜਿਵੇਂ ਤੀਹ ਸਾਲ ਬਾਅਦ ਮਸਾਂ ਇਹ ਟਰੈਕ ਮਿਲਿਆ ਸੀ ਆਪਾਂ ਨੂੰ, ਤੇ ਮੁੜ ਕੇ ਉਹੀ ਹਾਲਾਤ ਫਿਰ ਹੋ ਜਾਣਗੇ ਜਿਹੜੇ?
ਹਾਂਜੀ, ਕਿਉਂਕਿ ਚੀਜ਼ ਇੱਕ ਵਾਰੀ ਬਣ ਜਾਂਦੀ ਹੈ, ਫਿਰ ਉਹਦੀ ਰਿਪੇਅਰ ਬੜੀ ਮੁਸ਼ਕਿਲ ਹੁੰਦੀ ਹੈ, ਔਰ ਖੱਡੇ ਪੈ ਗਏ, ਬੱਚਾ ਗਿਰ ਜਾਂਦਾ ਹੈ। ਛੋਟੇ ਛੋਟੇ ਤੁਸੀਂ ਦੇਖੋ ਬੱਚੇ ਆ ਰਹੇ ਨੇ ਸਾਰੇ ਇੱਥੇ, ਤਾਂ ਇਸ ਚੀਜ਼ ਲਈ ਬੱਚਿਆਂ ਲਈ ਤਾਂ ਇਹ ਚੰਗੀ ਗੱਲ ਨਹੀਂ ਹੈ ਪਟਾਕਿਆਂ ਦੀ ਸਟਾਲ ਇੱਥੇ ਲਗਾਉਣਾ।
Thank you.
Kaur ਨਾਮ ਹੈ, ਮੈਂ ਬੋਕਸਿੰਗ ਖੇਡਦੀ ਹਾਂ।
ਕੀ ਕਹਿਣਾ ਚਾਹੁੰਦੇ ਜਿਹੜੇ ਪਟਾਕਿਆਂ ਦੇ ਅੱਡੇ ਲਿਆਏ?
ਨਹੀਂ, ਪਟਾਕੇ ਮਤਲਬ ਸਟੋਲਾਂ ਇੱਥੇ ਨਹੀਂ ਲਾਉਣੀਆਂ ਚਾਹੀਦੀਆਂ। ਸਾਡਾ ਹੋਲ ਮਤਲਬ ਸਟੇਡੀਅਮ ਕਾਫੀ ਚਿਰ ਬਾਅਦ ਬਣਿਆ ਅਤੇ ਇਹ ਖਰਾਬ ਹੋ ਜੂਗਾ ਅਤੇ ਫਿਰ ਸਾਡੇ ਇੰਨੇ ਦਿਨ ਪ੍ਰੈਕਟਿਸ ਤੋਂ ਵੀ ਉਹ ਹੋ ਜੂਗੀ, ਗੈਪ ਪੈ ਜੂਗਾ ਪ੍ਰੈਕਟਿਸ ਦੇ ਵਿੱਚ ਵੀ।
ਲੱਗਦਾ ਵੀ ਖੇਡਾਂ ਜ਼ਰੂਰੀ ਹੈ ਜਾਂ ਪਟਾਕੇ ਜ਼ਰੂਰੀ ਹੈ?
ਆਫ ਕੋਰਸ ਸਪੋਰਟਸ ਜ਼ਰੂਰੀ ਹੈ, ਪਟਾਕੇ ਨਹੀਂ ਚਲਾਉਣੇ ਚਾਹੀਦੇ ਹੈ ਨਾ, ਏਅਰ ਪ੍ਰਦੂਸ਼ਣ ਇੰਨਾ ਹੁੰਦਾ। ਹਾਂਜੀ, ਅਤੇ ਮਿਠਾਈਆਂ ਵਗੈਰਾ ਕਾਫੀ ਕੁਛ ਹੈ ਇੰਜੋਏ ਕਰਨ ਨੂੰ, ਤੁਸੀਂ ਉਹ ਕਰੋ, ਫਾਇਰ ਕ੍ਰੈਕਰਸ ਨਹੀਂ ਚਲਾਉਣੇ ਚਾਹੀਦੇ।
ਲੱਗਦਾ ਭਵਿੱਖ ਖਰਾਬ ਹੁੰਦਾ ਹੈ ਨਾ ਜਿਸ ਤਰ੍ਹਾਂ ਟਰੈਕ
ਹਾਂਜੀ, ਇੰਨਾ ਗੈਪ ਪੈਂਦਾ ਗੇਮਾਂ ਦੇ ਵਿੱਚ ਹੈ ਨਾ, ਸਟੇਡੀਅਮ ਬੰਦ ਹੋ ਜੂਗਾ ਇੱਕ ਟਾਈਪ ਨਾਲ ਜੇ ਸਟੋਲਾਂ ਲੱਗ ਗਈਆਂ, ਗੱਡੇ ਪੈ ਜਾਣਗੇ ਸਟੋਲਾਂ ਲਾਉਣ ਨਾਲ, ਤਾਂ ਕਰਕੇ।